ਆਮ ਆਦਮੀ ਪਾਰਟੀ ਦੇ ਉਹਨਾਂ ਕਾਲੇ ਕਾਰਨਾਮਿਆਂ ਦੇ ਖਿਲਾਫ ਪੰਜਾਬ ਦੇ ਕੋਨੇ-ਕੋਨੇ ਤੋਂ ਚੱਲ ਕੇ ਆਏ ਪੰਜਾਬ ਦੇ ਉਹ ਕਿਰਤੀ ਲੋਕ, ਜਿਨ੍ਹਾਂ ਕਿਰਤੀ ਲੋਕਾਂ ਨੇ ਬਾਬੇ ਨਾਨਕ ਦੇ ਰਾਹ ਨੂੰ ਅਪਣਾਉਂਦੇ ਹੋਏ, ਬਾਬੇ ਰਾਹ ਦੇ ਉਸ ਸੰਘਰਸ਼ ਦੇ ਨਾਅਰੇ ਨੂੰ ਬੁਲੰਦ ਕਰਦੇ ਹੋਏ ਇੱਥੋਂ ਦੀਆਂ ਰਾਜ ਕਰਦੀਆਂ ਸਰਕਾਰਾਂ ਨੂੰ, ਉਹਨਾਂ ਦੀਆਂ ਲੋਕਾਂ ਦੀ ਲੋਕਾਂ ਦੇ ਉੱਤੇ ਦਮਨ ਕਰਨ ਵਾਲੀਆਂ ਨੀਤੀਆਂ ਦੇ ਖਿਲਾਫ ਹਮੇਸ਼ਾ ਸੰਘਰਸ਼ ਦੇ ਮੈਦਾਨ ਦੇ ਵਿੱਚ ਡਟਣ ਵਾਲੇ ਕਿਰਤੀ ਲੋਕੋ, ਜਿਵੇਂ ਪਹਿਲਾਂ ਵੀ ਮੇਰੇ ਤੋਂ ਸਾਥੀ ਜਿਹੜੇ ਦੱਸ ਕੇ ਗਏ ਆ ਕਿ ਕਿਵੇਂ ਇੱਥੋਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਇੱਥੋਂ ਦੇ ਉਹਨਾਂ ਲੋਕਾਂ ਦੀ ਰਾਖੀ ਕਰਨ ਦੇ ਲੱਗੀ ਹੋਈ ਆ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਉੱਤੇ ਆਈ ਸੀ ਤਾਂ ਲੋਕਾਂ ਨੂੰ ਬੜੇ ਸੋਹਣੇ ਤੇ ਲਾਰੇ ਦੇ ਕੇ ਗਈ ਸੀ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ, ਸਾਡੀ ਸਰਕਾਰ ਲੋਕਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ। ਪਰ ਜਿਉਂ ਹੀ ਜੀਂਦ ਦੇ ਰਾਜੇ ਦੀ ਜਿਹੜੀ ਉਹ ਨੌ ਸੌ ਸਤਾਈ ਏਕੜ ਜ਼ਮੀਨ ਇੱਥੋਂ ਦੇ ਕਿਰਤੀ ਲੋਕਾਂ ਨੇ ਇੱਥੋਂ ਦੇ ਕਿਰਤੀ ਲੋਕਾਂ ਦੇ ਵਿੱਚ ਵੰਡਣ ਦਾ ਐਲਾਨ ਕੀਤਾ, ਤਾਂ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਸੱਤੀ ਕੱਪੜੀ ਅੱਗ ਲੱਗੀ ਆ। ਸੋ ਇਸ ਕਰਕੇ ਇੱਥੋਂ ਦੇ ਜਿਹੜੇ ਪ੍ਰਸ਼ਾਸਨ, ਇੱਥੋਂ ਦਾ ਜਿਹੜਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਇਹ ਗੱਲ ਦੇ ਉੱਤੇ ਜ਼ੋਰ ਦੇ ਕੇ ਇਸ ਗੱਲ ਨੂੰ ਪੁਗਾਉਣ ਦੇ ਵਿੱਚ ਲੱਗਿਆ ਹੋਇਆ ਸੀ ਕਿ ਇੱਥੋਂ ਦੇ ਜਿਹੜੇ ਮਜ਼ਦੂਰ ਨੇ ਉਹ ਲਾਲ ਝੰਡੇ ਦੀ ਅਗਵਾਈ ਦੇ ਵਿੱਚ ਇੱਥੋਂ ਦੇ ਰਾਜੇ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਜਾ ਰਹੇ ਆ। ਪਰ ਅਸੀਂ ਦੱਸਣਾ ਚਾਹੁੰਦੇ ਆ ਕਿ ਇੱਥੋਂ ਦੇ ਡੀਸੀ ਸਾਹਿਬ, ਇੱਥੋਂ ਦੇ ਐਸਐਸਪੀ ਸਾਹਿਬ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਇੱਥੋਂ ਦੇ ਉਹ ਕਿਰਤੀ ਲੋਕ ਲਾਲ ਝੰਡੇ ਦੀ ਅਗਵਾਈ ਦੇ ਵਿੱਚ ਉਥੋਂ ਦੀ ਉਹ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਨਹੀਂ ਜਾ ਰਹੇ ਸੀ। ਇੱਥੋਂ ਦੀ ਉਹ ਜ਼ਮੀਨ ਦੇ ਉੱਤੇ ਜਿਹੜੇ ਲੋਕਾਂ ਨੇ ਇੱਥੋਂ ਦੇ ਕਬਜ਼ਾ ਕੀਤਾ ਹੋਇਆ ਲੰਮੇ ਸਮੇਂ ਦੇ ਉੱਤੋਂ, ਪਿਛਲੇ ਬਹੁਤ ਸਾਲਾਂ ਦੇ ਉੱਤੋਂ, ਉਹ ਜ਼ਮੀਨ ਦੇ ਉੱਤੋਂ ਕਬਜ਼ਾ ਛੁਡਾ ਕੇ ਉਹਨਾਂ ਲੋਕਾਂ ਦਾ ਕਬਜ਼ਾ ਕਰਾਉਣ ਜਾ ਰਹੇ ਸੀ ਜਿਹੜੇ ਉਹ ਜ਼ਮੀਨ ਦੇ ਅਸਲੀ ਮਾਲਕ ਆ। ਸੋ ਇਸ ਕਰਕੇ ਇਸ ਚੀਜ਼ ਤੋਂ ਸਾਨੂੰ ਸਾਫ਼ ਤੇ ਸਪਸ਼ਟ ਜਿਹੜੀ ਆ ਉਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਦਿਨਾਂ ਦੇ ਅੰਦਰ ਬਿਕਰਮਜੀਤ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਸੁੱਟ ਕੇ ਇਹ ਚੀਜ਼ ਦਾ ਖੇਖਣ ਕਰਦਾ ਕਿ ਇੱਥੋਂ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਮੈਂ ਇੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਸਾਡੇ ਲੋਕਾਂ ਦੀ ਸਰਕਾਰ ਆ, ਕਿ ਇੱਥੋਂ ਦੇ ਅਕਾਲੀਆਂ ਨੇ, ਇੱਥੋਂ ਦੇ ਕਾਂਗਰਸੀਆਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਜਾਇਦਾਦਾਂ ਬਣਾਈਆਂ ਨੇ, ਜਿਹੜੀਆਂ ਦੋ ਨੰਬਰ ਦੇ ਉੱਤੇ ਆਪਦਾ ਪੈਸੇ ਦੀਆਂ ਢੇਰੀਆਂ ਇਕੱਠੀਆਂ ਕੀਤੀਆਂ ਨੇ, ਅਸੀਂ ਉਹ ਢੇਰੀਆਂ ਨੂੰ ਖੁਰਚ ਕੇ ਪਰਾਂ ਲੈ ਕੇ ਜਾਣਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਨੌ ਸੌ ਸਤਾਈ ਕਿੱਲੇ ਜ਼ਮੀਨ ਸੀ ਉਹ ਜੀਂਦ ਵਾਲੇ ਰਾਜੇ ਦੀ, ਉਹਦੇ ਤੋਂ ਡੇਢ ਸੌ ਏਕੜ ਜ਼ਮੀਨ ਮਜੀਠੀਏ ਦੇ ਸਹੁਰਿਆਂ ਦੀ ਜ਼ਮੀਨ ਆ। ਇਸ ਕਰਕੇ ਇੱਥੋਂ ਦਾ ਭਗਵੰਤ ਮਾਨ ਉਹ ਜੀਂਦ ਵਾਲੇ ਰਾਜੇ ਦੇ ਹੱਕ ਦੇ ਵਿੱਚ ਨਹੀਂ ਖੜਿਆ, ਸਿੱਧਾ ਤੇ ਸਾਫ਼ ਮਜੀਠੀਏ ਦੇ ਸਹੁਰਿਆਂ ਦੀ ਪਿੱਠ ਦੇ ਉੱਤੇ ਖੜਿਆ। ਇਸ ਕਰਕੇ ਇਹ ਚੀਜ਼ ਦਾ ਸਾਨੂੰ ਭੁਲੇਖਾ ਨਹੀਂ ਰੱਖਣਾ ਚਾਹੀਦਾ। ਅਸੀਂ ਸਾਫ਼ ਤੇ ਸਪਸ਼ਟ ਪਹਿਲੇ ਹੀ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹਨੇ ਕੁਰਸੀ ਚੇਂਜ ਕਰ ਲੈਣੀ ਆ, ਇੱਥੋਂ ਨੀਲਿਆਂ ਦੇ ਥਾਂ ਦੇ ਉੱਤੇ ਚਿੱਟਿਆਂ ਨੇ ਬਹਿ ਜਾਣਾ, ਪਰ ਇੱਥੋਂ ਦੇ ਜਿਹੜੀਆਂ ਨੀਤੀਆਂ ਨੇ, ਉਹਨਾਂ ਦੇ ਜਿਹੜੀਆਂ ਪਾਲਿਸੀਆਂ ਨੇ, ਉਹ ਲੋਕਾਂ ਦੇ ਵਿਰੋਧ ਦੇ ਵਿੱਚ ਜਾਣੀਆਂ ਨੇ। ਇਸ ਕਰਕੇ ਜੇ ਲੋਕਾਂ ਨੇ ਆਪਣੀ ਹੋਣੀ ਦਾ ਮਾਲਕ ਬਣਨਾ, ਜੇ ਲੋਕਾਂ ਨੇ ਇੱਥੋਂ ਦੇ ਕਿਰਤ ਕਰਕੇ ਖਾਣ ਵਾਲੇ ਲੋਕ, ਜਿਹੜੇ ਬਾਬੇ ਨਾਨਕ ਦੇ ਪੈਰੋਕਾਰ ਆ, ਜਿਹੜੇ ਇੱਥੋਂ ਦੇ ਸ਼ਹੀਦ ਭਗਤ ਸਿੰਘ ਦਾ ਰਾਜ, ਜਿੱਥੇ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨਾ ਹੋਵੇ, ਜੋ ਰਾਜ ਸਿਰਜਣਾ ਚਾਹੁੰਦੇ ਹੋ, ਤਾਂ ਜਿਹੜੇ ਆ ਲੋਕ ਨੇ, ਇਹਨਾਂ ਲੋਕਾਂ ਦੀ ਅਗਵਾਈ ਦੇ ਵਿੱਚ ਉਹ ਰਾਜ ਜਿਹੜਾ ਸਿਰਜਿਆ ਜਾ ਸਕਦਾ। ਅਸੀਂ ਉਹ ਵੋਟਾਂ ਦੇ ਡੱਬਿਆਂ ਦੇ ਵਿੱਚੋਂ, ਇੱਥੋਂ ਦੇ ਪਾਰਲੀਮੈਂਟ ਸਿਸਟਮ ਦੇ ਵਿੱਚੋਂ, ਜਿਹੜੇ ਅੱਜ ਦੀ ਇਸ ਸਟੇਜ ਦੇ ਉੱਤੇ ਵੱਖ-ਵੱਖ ਬੁਲਾਰੇ ਬੋਲ ਕੇ ਜਾਣਗੇ, ਇਹ ਤੁਸੀਂ ਭੁਲੇਖਾ ਕੱਢ ਕੇ ਵੇਖ ਲਿਓ, ਉਹਨਾਂ ਦੇ ਵਿੱਚੋਂ ਕਿਸੇ ਨੂੰ ਮੰਤਰੀ, ਕਿਸੇ ਨੂੰ ਐਮਐਲਏ, ਕਿਸੇ ਨੂੰ ਮੁੱਖ ਮੰਤਰੀ ਬਣਾ ਕੇ ਦੇਖ ਲਿਓ, ਪਰ ਉਹਨਾਂ ਨੇ ਖੜਨਾ ਉਹਨਾਂ ਦੇ ਪਾਸੇ ਆ। ਉਹ ਓਨਾ ਚਿਰ ਹੀ ਤੁਹਾਡੇ ਨਾਲ ਖੜਦਾ ਆ ਜਿੰਨਾ ਚਿਰ ਇਹ ਲੋਕਾਂ ਦੇ ਨਾਲ ਇਹ ਝੰਡੇ ਤੇ ਜਿਹੜਾ ਡੰਡਾ ਹੈ ਬੁਲੰਦ ਕਰਨਾ। ਇਸ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਨੇ ਲੋਕਾਂ ਦੇ ਉੱਤੇ ਇਹ ਪੁਲਿਸ ਦੇ ਰਾਜ ਨੂੰ ਥੋਪ ਕੇ, ਇੱਕ ਉਹ ਕੁਹਾੜਾ ਚਲਾ ਕੇ ਇਹ ਭਰਮ ਪਾਲਿਆ ਕਿ ਅਸੀਂ ਇੱਥੋਂ ਦੇ ਸੰਘਰਸ਼ ਕਰਨ ਵਾਲੇ ਲੋਕਾਂ ਦੀ ਆਵਾਜ਼ ਨੂੰ ਜਿਹੜੀ ਉਹ ਦੱਬ ਲਾਂਗੇ, ਪਰ ਉਹ ਪੜ੍ਹਿਆ ਨਹੀਂ ਉਹਨਾਂ ਨੇ ਇਤਿਹਾਸ, ਜਾਂ ਉਹਨਾਂ ਨੂੰ ਪੜ੍ਹਾਉਣ ਵਾਲਾ ਕੋਈ ਹੈ ਨਹੀਂ, ਕਿ ਇਹ ਤਾਂ ਪੰਜਾਬ ਦੇ ਜੰਮਿਆਂ ਨੂੰ ਤਾਂ ਨਿੱਤ ਮੁਹਿੰਮਾਂ ਦੇ ਵਿੱਚ ਰਹਿੰਦੇ ਆ, ਤੇ ਉਹਨਾਂ ਨੇ ਤਾਂ ਇਸ ਕਹਾਵਤਾਂ ਨੂੰ ਸੁਣ ਸੁਣ ਕੇ ਆਪਦੇ ਵੱਡੇ ਹੋਇਆ ਤੇ ਜਵਾਨ ਹੋਇਆ। ਉਹ ਤਾਂ ਇਹ ਸੁਣਦੇ ਆ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਰ ਧਮੂਣੇ ਹੋਏ। ਇਹ ਤੁਸੀਂ ਉਹਨਾਂ ਨੂੰ ਭੁਲੇਖਾ ਸੀ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ ਦੀ ਗਿਣਤੀ ਦੇ ਅੰਦਰ ਅਸੀਂ ਉਹਨੂੰ ਦੱਬ ਲਾਂਗੇ, ਜੇਲ੍ਹਾਂ ਦੇ ਵਿੱਚ ਸੁੱਟ ਲਾਂਗੇ। ਅੱਜ ਦਸ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਇਹ ਚੀਜ਼ ਦੀ ਗਵਾਹੀ ਭਰਦਾ ਕਿ ਜੇ ਤੁਸੀਂ ਸੰਘਰਸ਼ ਕਰਨ ਵਾਲੇ ਲੋਕਾਂ ਦੇ ਉੱਤੇ ਕੁਹਾੜਾ ਚਲਾਉਂਗੇ ਤਾਂ ਇਹ ਮੰਨੂ ਦੀ ਦਾਤਰੀ ਜਿਹੜੀ ਆ ਉਹ ਕਹਾਵਤ ਆ, ਉਹਨੂੰ ਇਹ ਫਿਰ ਦੁਹਰਾਉਣਗੇ। ਇਸ ਕਰਕੇ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਇੱਥੋਂ ਦੀ ਸਰਕਾਰ ਨੂੰ, ਨਹੀਂ ਇਹ ਲੋਕ ਨੇ ਜਿਹੜੇ ਉਹਨੂੰ ਨਿਲਾਮੀ ਯਾਦ ਜਿਹੜੀ ਕਰਵਾ ਦੇਣਗੇ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।